ਕਾਫੀ ਹੈਗਾ ਕਿ ਲਾਡੋਵਾਲ Toll Plaza ਉੱਤੇ ਕੰਮ ਕਰਨ ਵਾਲੇ ਪੰਜਾਬੀ ਕੁੜੀਆਂ ਤੇ ਮੁੰਡੇ ਆਖਿਰ ਜਾਣ ਕਿੱਥੇ?
ਸਰ, ਅਸੀਂ ਆਪਣਾ ਸਰਕਲ ਇੱਥੋਂ ਹੀ ਟੋਲ ਤੋਂ ਹੀ ਚਲਾਉਂਦੇ ਹਾਂ। ਸਾਡਾ ਮਤਲਬ ਅਸੀਂ ਇੱਥੇ ਜੋਬ ਕਰਦੇ ਹਾਂ, ਇੱਥੋਂ ਹੀ ਸਾਡਾ ਸਰਕਲ ਚੱਲਦਾ ਆ। ਮਤਲਬ ਸਾਡੀ ਸਾਰੀ ਮਤਲਬ ਜੋ ਵੀ ਹੈਗਾ ਘਰ ਦਾ ਖਰਚਾ ਸਾਡਾ ਇੱਥੋਂ ਹੀ ਚੱਲਦਾ ਆ।
ਤੁਸੀਂ ਕੀ ਸੋਚ ਕੇ ਇੱਥੇ ਆਏ ਸੀਗੇ?
ਸਰ, ਅਸੀਂ ਜਿੱਦਾਂ ਹੁਣ ਕਿ ਘਰ ਦਾ ਸਾਰਾ ਖਰਚਾ ਵਗੈਰਾ ਜੋ ਵੀ ਆ, ਉਹ ਅਸੀਂ ਇੱਥੋਂ ਹੀ ਕੱਢਦੇ ਹਾਂ, ਹੈ ਨਾ। ਅਤੇ ਮੇਰਾ ਇੱਕ ਬੱਚਾ ਆ, ਉਹ ਸਕੂਲ ਜਾਂਦਾ ਹੈ, ਅਤੇ ਜੇ ਮੈਂ ਇੱਥੇ ਹੀ ਰਹਿ ਜੇ ਇਹਨਾਂ ਨੇ ਬੰਦ ਕਰ ਦਿੱਤਾ, ਹੈ ਨਾ, ਨਾ ਜਾ ਪਾਈ, ਮੇਰੇ ਬੱਚੇ ਦਾ ਕੀ ਹੋਏਗਾ? ਇਨ ਫਿਊਚਰ ਮੇਰਾ ਕੀ ਹੋਏਗਾ?
ਸਰ, ਇਹਨਾਂ ਨੂੰ ਇਹੀ ਰਿਕੁਐਸਟ ਆ ਕਿ ਟੋਲ 'ਤੇ ਨਾ ਹੀ ਲੋਕ ਲਗਾਉਣ, ਕਿਉਂਕਿ ਸਾਡੇ ਸਾ- ਸਾਨੂੰ ਪਤਾ ਸਾਡੇ ਘਰੇ ਕੀ ਮਜਬੂਰੀਆਂ ਨੇ। ਅਸੀਂ ਨਹੀਂ ਦੱਸ ਸਕਦੇ ਕਿ ਸਾਡੇ ਘਰ ਕੀ ਮਜਬੂਰੀਆਂ ਨੇ, ਕਿੱਦਾਂ ਆ ਆਪਾਂ ਅਸੀਂ ਕੁੜੀਆਂ ਕਿੱਦਾਂ ਆਪਣਾ ਘਰ ਦਾ ਰੁਜ਼ਗਾਰ ਚਲਾ ਰਹੇ।
ਉਹ ਤਾਂ ਸਮਝ ਨਹੀਂ ਆਉਂਦਾ ਕਿ ਇੱਕ ਪਰਿਵਾਰ ਕਿੱਦਾਂ ਗੁਜ਼ਾਰਾ ਕਰਦਾ ਵਾ। ਧਰਨਾ ਲਗਾ ਦਿੱਤਾ ਜਾਂਦਾ ਵਾ। ਚਲੋ ਧਰਨਾ ਬੇਸ਼ੱਕ ਲਾਡੋਵਾਲ Toll Plaza ਬੰਦ ਕਰ ਦਿਓ, ਅਸੀਂ ਕਹਿੰਦੇ ਹਾਂ ਬੰਦ ਕਰ ਦਿਓ, ਮਹਿੰਗਾ ਟੋਲ ਪਲਾਜ਼ਾ ਬੰਦ ਕਰ ਦਿਓ, ਲੇਕਿਨ ਤੁਹਾਡਾ ਤਾਂ ਗੁਜ਼ਾਰਾ ਫਿਰ ਕਰਾਂ ਦੀ ਸੋਚਣ ਨਾ, ਤੁਹਾਡੇ ਰੋਜ਼ਗਾਰ ਬਾਰੇ ਵੀ ਸੋਚਣ।
ਉਹਨਾਂ ਨੂੰ ਸਮਝਣਾ ਚਾਹੀਦਾ ਨਾ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਆ। ਇਹ ਕਹਿੰਦੇ ਨੇ ਕਿ ਅਸੀਂ ਫੈਕਟਰੀਆਂ ਤੇ ਲਗਾ ਦਾਂਗੇ, ਬਟ ਫੈਕਟਰੀਆਂ ਤੇ ਇਹਨਾਂ ਨੂੰ ਵੀ ਪਤਾ, ਅਗਰ ਇਹਨਾਂ ਦੀਆਂ ਵੀ ਧੀਆਂ ਕੰਮ ਕਰ ਰਹੀਆਂ ਜਾਂ ਕੁਝ ਵੀ ਆ ਫੈਕਟਰੀਆਂ ਤੇ, ਕੱਲ੍ਹ ਨੂੰ ਕੁਝ ਹੋ ਜਾਵੇ, ਕੌਣ ਜ਼ਿੰਮੇਵਾਰ ਹੋਊਗਾ?
ਸਰ, ਪੱਕੇ ਤਾਲੇ ਲਾਉਣੇ ਸਰ ਉਹ ਇਹਨਾਂ ਦੀ ਗਲਤ ਗੱਲ ਹੈ। ਇਹ ਧਰਨਾ ਲਗਾ ਰਹੇ ਨੇ, ਬੈਠੇ ਰਹਿਣ, ਸਾਨੂੰ ਕੋਈ ਦਿੱਕਤ ਨਹੀਂ, ਭਾਵੇਂ ਮਹੀਨਾ ਬੈਠੇ ਰਹਿਣ, ਪਰ ਇਹ ਸਟਾਫ ਨੂੰ ਪਰੇਸ਼ਾਨ ਨਾ ਕਰਨ। ਸਰ, ਇੱਥੇ ਲਗਾਉਣ ਲੋਕ ਲਗਾਉਣ ਦਾ ਇਹਨਾਂ ਦਾ ਕੋਈ ਮਤਲਬ ਹੀ ਹੈ ਨਹੀਂ।
ਜੇ ਹੁਣ ਬਾਕੀ ਬੰਦੇ ਬੇਰੁਜ਼ਗਾਰ ਹੋਣਗੇ ਤਾਂ ਅਗਲੇ ਦਾ ਘਰ ਦਾ ਖਰਚਾ ਕਿੱਥੋਂ ਚੱਲੂਗਾ?
ਲੇਕਿਨ
ਕਿਉਂਕਿ ਸਾਰੇ ਕੋਈ ਹਰੇਕ ਕੋਈ ਲੈਂਡਲੋਰਡ ਨਹੀਂ ਹੁੰਦਾ ਆਪਣੇ ਕਹਿ ਦਈਏ। ਜੇ ਹੁਣ ਜੇ ਕੋਈ ਲੈਂਡਲੋਰਡ ਹੋਣ ਤੇ ਆਪਣੇ ਇੱਥੇ ਟੋਲ ਤੇ ਅਗਲੇ ਨੌਕਰੀ ਕਰਨ ਦੀ ਤਾਂ ਲੋੜ ਹੀ ਨਹੀਂ ਹੈਗੀ।
ਕੱਲ ਨੂੰ ਤੀਹ ਤਰੀਕ ਹੈ, ਕੱਲ ਨੂੰ ਵੱਡਾ ਇਕੱਠ ਹੋ ਰਿਹਾ ਵਾ। ਉਹਨਾਂ ਨੇ ਸਾਫ਼ ਇੰਟਰਵਿਊ 'ਚ ਕਿਹਾ ਵਾ ਕਿ ਤਾਲੇ ਲਗਾ ਦਿੱਤੇ ਜਾਣਗੇ, ਅਗਰ ਦੋ ਦਿਨ ਦੇ ਵਿੱਚ ਤਾਲੇ ਕਿਸੇ ਪ੍ਰਸ਼ਾਸਨ ਨੇ ਖੋਲ੍ਹੇ ਜਾਂ ਟੋਲ ਪਲਾਜ਼ਾ ਵਾਲੇ ਖੋਲ੍ਹੇ ਤਾਂ ਵੱਡੇ ਤੌਰ ਤੇ ਪ੍ਰਦਰਸ਼ਨ ਕੀਤਾ ਜਾਊਗਾ। ਅਗਰ ਮੈਨੇਜਰ ਦੇ ਕਮਰੇ ਵਿੱਚ ਤਾਲਾ ਲੱਗ ਗਿਆ, ਤੁਹਾਡੇ ਆ ਇਸ ਚੀਜ਼ ਨੂੰ ਤਾਲਾ ਲੱਗ ਗਿਆ, ਫਿਰ ਤੁਸੀਂ ਸੈਲਰੀਆਂ ਕਿੱਥੋਂ ਲੈ ਲਓਗੇ?
ਭਾਜੀ, ਪਤਾ ਹੁਣ ਇੱਥੇ ਆਪਣੇ ਸਰਕਾਰੀ ਨੌਕਰੀ ਤਾਂ ਕੋਈ ਹੈ ਨਹੀਂ ਗੀ ਇਹ।
ਹਾਂਜੀ।
ਹਰੇਕ ਚੀਜ਼ ਤਾਂ ਸਰਕਾਰ ਨੇ ਮਤਲਬ ਪ੍ਰਾਈਵੇਟੇਸ਼ਨ ਕੀਤੀ ਆ। ਹੁਣ ਜੇ ਇੱਥੇ ਦਫ਼ਤਰ ਤੇ ਜਿੰਦੇ ਲੱਗੇ ਤਾਂ ਮੁੜ ਕੇ ਜਿਹੜੀ ਤਨਖਾਹ ਆਉਣੀ ਉਹ ਵੀ ਬੰਦ ਹੋ ਜਾਣੀ ਆ। ਤੇ ਮਤਲਬ ਕਹਿ ਦਈਏ ਹੁਣ ਜੇ ਤਨਖਾਹ ਹੀ ਬੰਦ ਹੋ ਗਈ ਤਾਂ ਫਿਰ ਸਾਡਾ ਇੱਥੇ ਮਤਲਬ ਕੀ ਰਹਿ ਗਿਆ ਫਿਰ?
ਸਾਡੇ ਕਿਸਾਨ ਭਰਾ ਨੇ, ਸਾਡੇ ਕੋਲੋਂ ਲੰਘਦੇ ਨੇ, ਡੇਲੀ ਲੰਘਦੇ ਨੇ ਜੀ। ਅਸੀਂ ਬਿਨਾਂ ਝਿਜਕ ਇਹਨਾਂ ਨੂੰ ਲੰਘਦੇ, ਕਿਉਂਕਿ ਸਾਡੇ ਭੈਣ ਭਰਾ ਨੇ, ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਸਾਡੇ ਲਈ ਕੀਤੀਆਂ, ਪਰ ਆਹ ਚੀਜ਼ ਹੁਣ ਗਲਤ ਕਰ ਰਹੇ ਨੇ।
ਇਹਨਾਂ ਦਾ ਕਸੂਰ ਕੀ ਹੈ? ਇੱਕ ਆਹ ਪੁੱਛਣਾ ਚਾਹੁੰਦੇ ਨੇ ਕਿ ਸਾਡਾ ਕਸੂਰ ਕੀ ਹੈ ਕਿ ਤੁਹਾਨੂੰ ਬੇਰੋਜ਼ਗਾਰ ਕਰਕੇ ਕੁਝ ਮਿਲ ਜਾਏਗਾ?
ਕਰਦੇ ਜੀ ਸਾਰੇ ਆਪਣੇ ਘਰਾਂ ਤੋਂ ਆਪਣੇ ਕਮਾਉਣ ਲਈ ਆਉਂਦੇ, ਆਪਣੇ ਟੱਬਰ ਲਈ ਆਉਂਦੇ ਆ ਸਾਰੇ ਜਣੇ, ਪਰ ਇਹਨਾਂ ਨੇ ਬੇਰੁਜ਼ਗਾਰ ਹੁਣ ਸਾਰੇ ਕਈ ਆ, ਕਈ ਵਿਆਹੇ ਹੋ ਆ, ਉਹਨਾਂ ਦੇ ਟੱਬਰ ਕਿੱਥੋਂ ਪਾਲਣਗੇ?
ਇਹ ਤਾਂ ਕਹਿੰਦੇ ਨੇ ਕਿ ਪੰਜਾਬ ਨੂੰ ਰੰਗਲਾ ਬਣਾਉਣਾ, ਪੰਜਾਬ ਨੂੰ ਦੰਦਲਾ ਨਹੀਂ ਬਣਾ ਰਹੇ ਯਾਰ।
ਆਹ ਤੁਹਾਡੇ ਸਾਹਮਣੇ ਆ ਜੀ, ਪੰਜਾਬ ਨੂੰ ਰੰਗਲਾ ਬਣਾਉਣ ਲੱਗੇ। ਕਿਸੇ ਦੇ ਮਾਪੇ ਮਰ ਜਾਂਦੇ, ਕੋਈ ਜਾਂਦੇ ਆ, ਉਹਨਾਂ ਨੂੰ ਟਾਈਮ ਸਿਰ ਪਹੁੰਚ ਨਹੀਂ ਪਾਉਂਦੇ ਉਹ, ਕੀ ਇਹ ਕਿਸਾਨ ਆ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਵਿਸ਼ਾਲ ਕਪੂਰ Ludhiana ਦਾ। ਬੇਸ਼ੱਕ Toll Plaza ਜਿਹੜਾ ਬੰਦ ਕੀਤਾ ਹੋਇਆ ਹੈ, ਕਿਸਾਨ ਜਥੇਬੰਦੀਆਂ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਲੱਗੀਆਂ ਹੋਈਆਂ ਨੇ, ਲੇਕਿਨ ਇੱਕ ਪੱਕਾ ਵੀ ਹੈਗਾ ਕਿ ਲਾਡੋਵਾਲ Toll Plaza ਉੱਤੇ ਕੰਮ ਕਰਨ ਵਾਲੇ ਪੰਜਾਬੀ ਕੁੜੀਆਂ ਦੇ ਮੁੰਡੇ ਆਖਿਰ ਜਾਣ ਕਿੱਥੇ? ਲੇਕਿਨ ਉਹਨਾਂ ਦੀ ਕੀ ਜ਼ਰੂਰਤ ਨਹੀਂ ਹੈਗੀ ਕਿ ਉਹਨਾਂ ਦੇ ਘਰਾਂ ਦੇ ਵਿੱਚ ਰਾਸ਼ਨ ਜ਼ਰੂਰਤ ਨਹੀਂ ਹੈਗੀ, ਕਿ ਉਹਨਾਂ ਦੇ ਘਰੇ ਗੁਜ਼ਾਰਾ ਕਰਨਾ ਜ਼ਰੂਰਤ ਨਹੀਂ ਹੈਗੀ, ਕਿ ਉਹਨਾਂ ਦਾ ਪਰਿਵਾਰ ਪਾਲਣਾ ਜ਼ਰੂਰਤ ਨਹੀਂ ਹੈਗੀ, ਕਿ ਆਖਿਰ ਸੈਲਰੀਆਂ ਦੇ ਵਿੱਚ ਲੱਗੇ ਪਰਿਵਾਰ ਦੇ ਬੱਚੇ ਕਿ ਆਖਿਰ ਜਾਣ ਕਿੱਥੇ? ਇਹ ਕੁੜੀਆਂ ਨੇ, ਇਹ ਮੁੰਡੇ ਨੇ, ਇਹ ਲੋਕਲ ਸਟਾਫ ਹੈ। ਪੰਜਾਬੀ ਹੋ?
ਹਾਂਜੀ ਸਰ।
ਕੀ ਸੋਚ ਹੈ ਤੁਹਾਡੀ ਕਿ ਇਹ Toll Plaza ਬੰਦ ਕਰ ਦਿੰਦੇ, ਜਦੋਂ ਜੀ ਕਰਦਾ ਧਰਨਾ ਲਗਾ ਦਿੱਤਾ ਜਾਂਦਾ, ਤੁਹਾਡਾ ਫਿਰ ਅੱਗੇ ਕਿੱਦਾਂ ਸਰਕਲ ਚੱਲਦਾ?
ਸਰ, ਅਸੀਂ ਆਪਣਾ ਸਰਕਲ ਇੱਥੋਂ ਹੀ ਟੋਲ ਤੋਂ ਹੀ ਚਲਾਉਂਦੇ ਹਾਂ। ਸਾਡਾ ਮਤਲਬ ਅਸੀਂ ਇੱਥੇ ਜੋਬ ਕਰਦੇ ਹਾਂ, ਇੱਥੋਂ ਹੀ ਸਾਡਾ ਸਰਕਲ ਚੱਲਦਾ ਆ।
ਹੂੰ ਹੂੰ
ਮਤਲਬ ਸਾਡੀ ਸਾਰੀ ਮਤਲਬ ਜੋ ਵੀ ਹੈਗਾ ਘਰ ਦਾ ਖਰਚਾ ਸਾਡਾ ਇੱਥੋਂ ਹੀ ਚੱਲਦਾ ਆ। ਅਸੀਂ ਇੱਥੇ ਜੋਬ ਕਰਦੇ ਹਾਂ। ਅਗਰ ਅਸੀਂ ਇੱਥੇ ਨਾ ਕੰਮ ਕਰਾਂਗੇ, ਸਾਨੂੰ ਨਹੀਂ ਬਿਠਾ ਦਿੱਤਾ ਜਾਏਗਾ, ਲੋਕ ਲਗਾ ਦਿੱਤੇ ਜਾਣਗੇ, ਫਿਰ ਅਸੀਂ ਕਿੱਥੇ ਜਾਵਾਂਗੇ? ਇਹ ਕਹਿ ਰਹੇ ਆ ਕਿ ਅਸੀਂ ਫੈਕਟਰੀਆਂ ਵਿੱਚ ਪੰਜਾਬੀ ਮੁੰਡੇ ਕੁੜੀਆਂ ਨੂੰ ਕਰਵਾ ਦਾਂਗੇ, ਉਹਨਾਂ ਦਾ ਉੱਥੇ ਜੁਆਇਨ ਕਰਵਾ ਦਾਂਗੇ, ਬਟ ਅਸੀਂ ਉੱਥੇ ਕਿਉਂ ਕਰਾਂਗੇ ਕੰਮ? ਸਾਨੂੰ ਜਦ ਇੱਥੇ ਅਸੀਂ ਕੈਮਰੇ ਦੀ ਨਿਗਰਾਨੀ ਵਿੱਚ ਬੈਠੇ ਹੋਏ ਹਾਂ, ਕੰਮ ਕਰਦੇ ਹਾਂ ਵਧੀਆ ਤਰੀਕੇ ਨਾਲ, ਅਸੀਂ ਉੱਥੇ ਕਿਉਂ ਜਾਵਾਂਗੇ?
ਤੁਸੀਂ ਕੀ ਸੋਚ ਕੇ ਇੱਥੇ ਆਏ ਸੀਗੇ?
ਸਰ, ਅਸੀਂ ਜਿੱਦਾਂ ਹੁਣ ਕਿ ਘਰ ਦਾ ਸਾਰਾ ਖਰਚਾ ਵਗੈਰਾ ਜੋ ਵੀ ਆ, ਉਹ ਅਸੀਂ ਇੱਥੋਂ ਹੀ ਕੱਢਦੇ ਹਾਂ, ਹੈ ਨਾ। ਅਤੇ ਮੇਰਾ ਇੱਕ ਬੱਚਾ ਆ, ਉਹ ਸਕੂਲ ਜਾਂਦਾ ਆ, ਅਤੇ ਜੇ ਮੈਂ ਇੱਥੇ ਹੀ ਰਹਿ ਜੇ ਇਹਨਾਂ ਨੇ ਬੰਦ ਕਰ ਦਿੱਤਾ ਹੈ ਨਾ, ਨਾ ਜਾ ਪਾਈ, ਮੇਰੇ ਬੱਚੇ ਦਾ ਕੀ ਹੋਏਗਾ? ਇਨ ਫਿਊਚਰ ਮੇਰਾ ਕੀ ਹੋਏਗਾ? ਸਾਰੀਆਂ ਕੁੜੀਆਂ ਦੇ ਕੋਈ ਨਾ ਕੋਈ ਪ੍ਰੋਬਲਮ ਆ, ਕਿਸੇ ਦਾ ਫਾਦਰ ਹੈ ਨਹੀਂ, ਕਿਸੇ ਦੀ ਮਦਰ ਹੈ ਨਹੀਂ, ਫਿਰ ਬਹੁਤ ਔਖਾ ਹੋ ਜਾਣਾ ਸਰ ਇਸ ਮੈਟਰ 'ਤੇ।
ਅਗਰ ਇਸ ਨੂੰ ਤਾਲਾ ਲਗਾ ਦਿੱਤਾ ਜਾਂਦਾ, ਫਿਰ ਸੈਲਰੀ ਕਿੱਥੋਂ ਆਊਗੀ?
ਸੈਲਰੀ ਮਿਲਣੀ ਨਹੀਂ, ਫਿਰ ਘਰੇ ਬੈਠਾਂਗੇ ਸਰ, ਸਾਡਾ ਗੁਜ਼ਾਰਾ ਬਹੁਤ ਔਖਾ ਹੋ ਜਾਣਾ।
ਕਿ ਅੱਗੇ ਦਾ ਕੀ ਸੋਚਿਆ ਜਾਂਦਾ? ਤਾਲੇ ਲਗਾਉਣ ਦੀ ਤਾਂ ਗੱਲ ਕਰ ਲਿੱਤੀ ਹੋਈ ਹੈ, ਫਿਰ ਤੁਹਾਡਾ ਫਿਰ ਅੱਗੇ ਕਿੱਦਾਂ ਚੱਲੂਗਾ ਸਰਕਲ?
ਅਸੀਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ।
ਹੈ, ਅੱਗੇ ਆਓ, ਬੋਲਦੇ ਪਿਓ ਕੁਛ, ਅੱਗੇ ਆਓ, ਕਿੱਦਾਂ ਸਰਕਲ ਚਲਾਓਗੇ?
ਸਰ, ਅਸੀਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਤੁਸੀਂ ਲੋਕ ਨਾ ਲਗਾਓ ਤਾਂ ਜੋ ਸਾ- ਅਸੀਂ ਘਰੇ ਨਾ ਬੈਠੀਏ ਅਤੇ ਸਾਡੇ ਕੰਮ ਕਾਰ ਇੱਥੋਂ ਚੱਲਦੇ ਆ ਰੋਜ਼ੀ ਰੋਟੀ।
ਨਹੀਂ, ਇਹ ਚਾਹੁੰਦੇ ਨੇ ਪੰਜਾਬੀ ਕੁੜੀਆਂ ਮੁੰਡੇ ਘਰੇ ਬੈਠਣ ਚਾਹੁੰਦੇ ਆ? ਜੋ ਨਾ ਚਾਹੁੰਦੇ ਹੁੰਦੇ ਤਾਂ ਤੁਸੀਂ ਘਰੇ ਨਾ ਬਹਿੰਦੇ।
ਨਹੀਂ ਸਰ, ਅਸੀਂ ਚਾਹੁੰਦੇ ਹਾਂ ਕਿ ਸਾਡਾ ਸਰ, ਇਹਨਾਂ ਨੂੰ ਇਹੀ ਰਿਕੁਐਸਟ ਆ ਕਿ ਟੋਲ 'ਤੇ ਨਾ ਹੀ ਲੋਕ ਲਗਾਉਣ, ਕਿਉਂਕਿ ਸਾਡੇ ਸਾ- ਸਾਨੂੰ ਪਤਾ ਸਾਡੇ ਘਰੇ ਕੀ ਮਜਬੂਰੀਆਂ ਨੇ।
ਥੋੜਾ ਲਾਊਡ ਬੋਲੋ। ਹੂੰ
ਅਸੀਂ ਨਹੀਂ ਦੱਸ ਸਕਦੇ ਕਿ ਸਾਡੇ ਘਰ ਕੀ ਮਜਬੂਰੀਆਂ ਨੇ, ਕਿੱਦਾਂ ਆ। ਆਪਾਂ ਅਸੀਂ ਕੁੜੀਆਂ ਕਿੱਦਾਂ ਆਪਣਾ ਘਰ ਦਾ ਰੁਜ਼ਗਾਰ ਚਲਾ ਰਹੇ ਹਾਂ।
ਹੂੰ
ਨਹੀਂ ਹੈ ਸਾਡੇ ਘਰੇ ਹੋਰ ਕੋਈ ਵੀ ਕਮਾਉਣ ਵਾਲੇ।
ਸਾਰਾ ਬੋਝ ਤੁਹਾਡੇ ਤੇ ਹੀ ਹੈ।
ਹਾਂਜੀ ਸਰ।
ਫਿਰ ਜਦੋਂ ਬੋਝ ਹੀ ਇੰਨਾ ਹੈਗਾ ਤੇ ਇਹਨਾਂ ਨੂੰ ਬੋਝ ਦਾ ਸਮਝ ਨਹੀਂ ਆਉਂਦਾ ਕਿ ਇੱਕ ਪਰਿਵਾਰ ਕਿੱਦਾਂ ਗੁਜ਼ਾਰਾ ਕਰਦਾ ਵਾ, ਧਰਨਾ ਲਗਾ ਦਿੱਤਾ ਜਾਂਦਾ ਵਾ। ਚਲੋ ਧਰਨਾ ਬੇਸ਼ੱਕ ਲਾਡੋਵਾਲ Toll Plaza ਬੰਦ ਕਰ ਦਿਓ, ਅਸੀਂ ਕਹਿੰਦੇ ਹਾਂ ਬੰਦ ਕਰ ਦਿਓ, ਮਹਿੰਗਾ ਟੋਲ ਪਲਾਜ਼ਾ ਬੰਦ ਕਰ ਦਿਓ, ਲੇਕਿਨ ਤੁਹਾਡਾ ਤਾਂ ਗੁਜ਼ਾਰਾ ਫਿਰ ਕਰਾਂ ਦੀ ਸੋਚਣ ਨਾ, ਤੁਹਾਡੇ ਰੋਜ਼ਗਾਰ ਬਾਰੇ ਵੀ ਸੋਚਣ।
ਸਰ, ਉਹਨਾਂ ਨੂੰ ਸਮਝਣਾ ਚਾਹੀਦਾ ਨਾ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਆ। ਇਹ ਕਹਿੰਦੇ ਨੇ ਕਿ ਅਸੀਂ ਫੈਕਟਰੀਆਂ ਤੇ ਲਗਾ ਦਾਂਗੇ, ਬਟ ਫੈਕਟਰੀਆਂ ਤੇ ਇਹਨਾਂ ਨੂੰ ਵੀ ਪਤਾ, ਅਗਰ ਇਹਨਾਂ ਦੀਆਂ ਵੀ ਧੀਆਂ ਕੰਮ ਕਰ ਰਹੀਆਂ ਜਾਂ ਕੁਝ ਵੀ ਆ, ਫੈਕਟਰੀਆਂ ਤੇ ਕੱਲ੍ਹ ਨੂੰ ਕੁਝ ਹੋ ਜਾਵੇ, ਕੌਣ ਜ਼ਿੰਮੇਵਾਰ ਹੋਊਗਾ?
ਤੁਸੀਂ ਕੀ ਸੋਚਿਆ ਇੱਥੇ ਆਏ ਹੋ, ਪਹਿਲੀ ਜੋਬ ਜੋ ਲਿੱਤੀ ਸੀ, ਕੀ ਸੋਚਿਆ ਕੀ ਸੀ Toll Plaza ਦੇ ਉੱਤੇ?
ਸਰ,
ਅਸੀਂ ਇੱਥੇ ਆਉਣ ਤੋਂ ਪਹਿਲਾਂ ਬਹੁਤ ਕੁਝ ਸੋਚਿਆ, ਚਲੋ ਆਪਣੀ ਜੋਬ ਆ, ਅਸੀਂ ਐਜੂਕੇਟਡ ਆ, ਅਸੀਂ ਜੋਬ ਕਰਦੇ ਆ, ਇੱਥੇ ਕੰਮ ਕਰਕੇ ਅਸੀਂ ਆਪਣੀ ਰੋਜ਼ੀ ਰੋਟੀ ਚਲਾ ਰਹੇ ਹਾਂ ਨਾ। ਅਗਰ ਇਹਨਾਂ ਨੇ ਬੰਦ ਕਰਤਾ ਸਰ, ਫਿਰ ਅਸੀਂ ਬੇਰੁਜ਼ਗਾਰ ਹੋ ਜਾਵਾਂਗੇ, ਤਾਂ ਅਸੀਂ ਇਹਨਾਂ ਨੇ ਬੰਦ ਕਰਤਾ, ਅਸੀਂ ਰੋਟੀ ਕਿੱਥੋਂ ਖਾਵਾਂਗੇ ਸਰ? ਇਹ ਗਲਤ ਚੀਜ਼ ਹੈ ਇਹਨਾਂ ਲਈ। ਚਲੋ ਠੀਕ ਆ, ਜੋ ਇਹਨਾਂ ਨੇ ਮਤਲਬ ਤਾਲੇ ਲਾਉਣੇ, ਜੋ ਵੀ ਕਰਨਾ ਕਰਨ, ਬਟ ਸਾਨੂੰ ਸਟਾਫ ਨੂੰ ਨਾ ਨਾ ਕੁਛ ਕਹਿਣ, ਮਤਲਬ ਸਾਨੂੰ ਆਉਣ ਦੀ ਪਰਮਿਸ਼ਨ ਦਿਓ ਦੇਣ ਕਿ ਸਾਨੂੰ ਮਹੀਨੇ ਦੀ ਸੈਲਰੀ ਵੀ ਆਵੇ ਸਾਡੀ।
ਇਹ ਗੁਜ਼ਾਰਾ ਸਾਰਾ ਤੁਹਾਡਾ ਇੱਥੋਂ ਹੀ ਚੱਲਦਾ ਹੈ?
ਜੀ ਸਰ। ਜੀ ਸਾਰਾ।
ਅਗਰ ਪੱਕੇ ਤਾਲੇ ਲਾ ਦਿੱਤੇ ਗਏ ਫਿਰ?
ਸਰ, ਪੱਕੇ ਤਾਲੇ ਲਾਉਣੇ ਸਰ ਉਹ ਇਹਨਾਂ ਦੀ ਗਲਤ ਗੱਲ ਹੈ। ਇਹ ਧਰਨਾ ਲਗਾ ਰਹੇ ਨੇ, ਬੈਠੇ ਰਹਿਣ, ਸਾਨੂੰ ਕੋਈ ਦਿੱਕਤ ਨਹੀਂ, ਭਾਵੇਂ ਮਹੀਨਾ ਬੈਠੇ ਰਹਿਣ, ਪਰ ਇਹ ਸਟਾਫ ਨੂੰ ਪਰੇਸ਼ਾਨ ਨਾ ਕਰਨ। ਸਰ, ਇੱਥੇ ਲਗਾ ਲੋਕ ਲਗਾਉਣ ਦਾ ਇਹਨਾਂ ਦਾ ਕੋਈ ਮਤਲਬ ਹੀ ਹੈ ਨਹੀਂ। ਤੁਸੀਂ ਸਟਾਫ ਨਾਲ ਕਿਉਂ ਤੁਸੀਂ, ਹਾਂ ਠੀਕ ਹੈ, ਤੁਹਾਡਾ ਗੌਰਮੈਂਟ ਨਾਲ ਕੋਈ ਹੋਏਗਾ, ਤੁਸੀਂ ਟੋਲ ਤੇ ਧਰਨਾ ਲਾਓ, ਕੋਈ ਚੱਕਰ ਨਹੀਂ। ਸਰ, ਅਸੀਂ ਵੀ ਨਹੀਂ ਕੁਝ ਕਹਿ ਰਹੇ ਇਹਨਾਂ ਨੂੰ, ਪੰਦਰਾਂ ਪਿਛਲੇ ਪੰਦਰਾਂ ਦਿਨੋਂ ਸੋਲਾਂ ਦਿਨੋਂ ਤੋਂ ਬੈਠੇ ਨੇ ਸਰ। ਇਹਨਾਂ ਨੂੰ ਸਾਨੂੰ ਸਰ ਸਾਨੂੰ ਬੇਰੁਜ਼ਗਾਰ ਤੇ ਕਿਉਂ ਕ- ਤੁਰੇ ਹੋਏ ਨੇ ਇਹ? ਇਹ ਸਰ ਲੋਕ ਲਗਾ ਇਹ ਸਰ ਇਹ ਲੋਕ ਲਗਾਉਣ ਦੇ
ਇਹ ਚਾਹੁੰਦੇ ਨੇ ਪੰਜਾਬੀ ਬੇਰੋਜ਼ਗਾਰ ਹੋ ਜਾਣ?
ਸਰ ਕਿਉਂ ਇਸ ਇਹਨਾਂ ਦਾ ਸਰ ਕਿਉਂ ਚਾਹਣਗੇ ਸਰ? ਇਹਨਾਂ ਨੂੰ ਮਤਲਬ ਹੀ ਨਹੀਂ ਬਣਦਾ ਸਾਡੇ ਬੇਰੁਜ਼ਗਾਰ ਹੋਣ ਜਾਣਾ। ਸਰ ਇਹ ਸਰ ਸਾਡੇ ਨਾਲ ਧੱਕਾ ਨਹੀਂ ਕਰ ਸਕਦੇ ਸਰ। ਅਸੀਂ ਵੀ ਅਸੀਂ ਵੀ ਕਿਸਾਨ ਆ, ਅਸੀਂ ਵੀ ਇਹਨਾਂ ਦੀ ਗੱਲ ਸਮਝ ਸਕਦੇ ਆ ਵੀ ਠੀਕ ਹੈ, ਟੋਲ ਦਾ ਰੇਟ ਨੇ, ਜੋ ਤੁਹਾਡੀ ਮੰਗ ਹੈ ਤੁਸੀਂ ਆਪਣੀ ਰੱਖੋ, ਠੀਕ ਹੈ, ਤੁਹਾਡੀ ਪੂਰੀ ਹੁੰਦੀ ਹੈ ਜਾਂ ਨਹੀਂ ਹੁੰਦੀ ਉਹ ਤੁਸੀਂ ਗੌਰਮੈਂਟ ਨਾਲ ਕਰੋ ਨਾ, ਤੁਸੀਂ ਯੂਜ਼ਰ ਨੂੰ ਜਾਂ ਤੁਸੀਂ EMPLOYE ਨੂੰ ਨਾ ਨਾ ਕਹੋ ਵੀ ਹਾਂ ਅਸੀਂ ਤੁਹਾਡੇ ਲੋਕ ਲਗਾ ਦਾਂਗੇ ਇੱਥੇ।
ਬੈਠੇ ਕਿੱਥੇ ਹੁੰਦੇ ਹੋ ਜਦੋਂ ਇਹ ਬਾਹਰ ਉੱਥੇ ਧਰਨੇ ਤੇ ਬੈਠੇ, ਤੁਸੀਂ ਕਿਹੜੇ ਰੂਮ ਵਿੱਚ ਬੈਠੇ ਹੁੰਦੇ ਹੋ?
ਸਰ, ਅਸੀਂ ਵੀ ਤਾਂ ਇੱਥੇ ਗਰਮੀ 'ਚ ਹੀ ਬੈਠਦੇ ਹਾਂ ਅੰਦਰ, ਅਸੀਂ ਉੱਪਰ ਬੈਠਦੇ ਹਾਂ ਸਰ ਕਮਰੇ 'ਚ ਸਾਰਾ
ਉਹਨਾਂ ਨੂੰ ਵੀ ਤਾਲਾ ਲਾ ਦਿੱਤਾ ਗਿਆ, ਫਿਰ ਕਿੱਥੇ ਬੈਠੋਗੇ?
ਸਰ, ਫਿਰ ਅਸੀਂ ਤਾਂ ਬੇਰੁਜ਼ਗਾਰ ਹੋਵਾਂਗੇ ਸਰ, ਸਾਨੂੰ ਆਉਣ ਦੀ ਜਦ ਪਰਮਿਸ਼ਨ ਨਹੀਂ ਹੋਏਗੀ ਅਸੀਂ ਕਿਸੇ ਵੀ ਨਹੀਂ ਕਿਤੇ ਵੀ ਨਹੀਂ ਬੈਠਾਂਗੇ ਸਰ। ਅਸੀਂ ਵੀ ਇਹਨਾਂ ਨਾਲ ਅਸੀਂ ਵੀ ਧਰਨਾ ਲਾ ਦਾਂਗੇ ਵੀ ਹਾਂ ਤੁਸੀਂ ਸਾਡੇ ਬੇਰੁਜ਼ਗਾਰ ਸਾਨੂੰ ਕਿਉਂ ਕਰ ਰਹੇ ਹੋ, ਸਾਡੀ ਰੋਜ਼ੀ ਰੋਜੀ ਲੱਤ ਕਿਉਂ ਮਾਰ ਰਹੇ ਹੋ?
ਖਬਰ ਕਰ ਰਿਹਾ ਸ਼ੁਰੂ।
ਇਹੀ ਕਹਿਣਾ ਚਾਹੁੰਦੇ ਆ ਵੀ ਹਾਂ ਤੁਸੀਂ ਆਪਣਾ ਜੋ ਟੋਲ ਤੇ ਪ੍ਰਦਰਸ਼ਨ ਕਰ ਰਹੇ ਹੋ ਠੀਕ ਹੈ, ਆਪਣਾ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰੋ, ਪਰ ਤੁਸੀਂ EMPLOYEES ਨਾਲ ਕੋਈ ਧੱਕਾ ਨਾ ਕਰੋ ਵੀ ਹਾਂ ਅਸੀਂ ਤੁਹਾਨੂੰ ਘਰ ਬਿਠਾਵਾਂਗੇ ਜਾਂ ਤੁਹਾਡੇ ਅਸੀਂ ਦਫ਼ਤਰਾਂ ਨੂੰ ਲੋਕ ਲਗਾਵਾਂਗੇ। ਸਰ, ਸਾਡਾ ਕੰਮ ਸਾਡਾ, ਅਸੀਂ ਬੇਰੁਜ਼ਗਾਰ ਹੋ ਜਾਵਾਂਗੇ ਜੇ ਸਾਡਾ ਇੱਥੋਂ ਕੰਮ ਨਾ ਚੱਲਿਆ।
ਬਿਲਕੁਲ ਸਾਫ਼ ਹੈ ਕਿ ਬੇਰੋਜ਼ਗਾਰ ਹੋ ਜਾਣਗੇ। ਵੀਰ ਹੈ, ਅੱਗੇ ਆਓ ਵੀਰ। ਜੋ ਸੋਚਿਆ ਸੀਗਾ ਟੋਲ ਪਲਾਜ਼ਾ ਤੇ ਜੋਬ ਕਰਨੀ ਹੈ ਜਾਂ ਕਿੱਥੇ ਹੋਰ ਜੋਬ ਕਰਨੀ ਹੈ, ਇਹ ਧਰਨੇ ਪ੍ਰਦਰਸ਼ਨ ਚੱਲਦੇ ਰਹਿਣਗੇ ਵੀ ਹੋਰ ਕਿਤੇ ਜੋਬ ਲੱਗ ਜਾਂਦਾ ਯਾਰ।
ਭਾਜੀ ਪਤਾ ਕਿੱਦਾਂ ਹੁਣ ਜੌਬਸ ਤੁਹਾਨੂੰ ਪਤਾ ਕਿਤੇ ਆਪਣੇ ਪੰਜਾਬ ਦੇ ਵਿੱਚ ਕਿੰਨੀਆਂ ਕੁ ਮਿਲਦੀਆਂ।
ਹਾਂਜੀ।
ਸਰਕਾਰੀ ਜੌਬਸ ਤਾਂ ਤੁਹਾਨੂੰ ਪਤਾ ਜੋ ਵੀ ਹੈਗੀਆਂ ਆਪਣੇ ਸਿਫਾਰਸ਼ ਦੇ ਵਿੱਚ ਪੰਜ ਪੰਜ ਸੱਤ ਸੱਤ ਲੱਖ ਰੁਪਈਆ ਦਊਂਗੇ ਤਾਂ ਆਪਣੇ ਕੋਲ ਜੇ ਪੰਜ ਸੱਤ ਲੱਖ ਰੁਪਈਆ ਹੁੰਦਾ ਤਾਂ ਅਸੀਂ ਟੋਲ ਤੇ ਕੀ ਕਰਨ ਆਉਣਾ ਸੀ। ਤੇ ਮਤਲਬ ਕਹਿ ਦਈਏ ਹੁਣ ਆਪਣੇ ਬੇਰੁਜ਼ਗਾਰੀ ਤਾਂ ਪਹਿਲਾਂ ਹੀ ਆ, ਤੇ ਹੁਣ ਜਿਹੜੇ ਆ ਟੋਲ ਦੇ ਉੱਪਰ ਸਟਾਫ ਆ, ਜੇ ਇਹਨਾਂ ਨੂੰ ਬੇਰੁਜ਼ਗਾਰ ਕੀਤਾ ਜਾਊਗਾ ਤਾਂ ਇਹਨਾਂ ਦੇ ਘਰ ਦਾ ਖਰਚਾ ਕਿੱਧਰੋਂ ਚੱਲੂਗਾ?
ਫਿਰ ਪੁੱਛਿਆ ਨਹੀਂ ਤੁਸੀਂ ਉਹਨਾਂ ਨੂੰ ਸਾਡਾ ਖਰਚਾ
ਤੇ ਪੁੱਛਣਾ ਆਪਾਂ ਤਾਂ ਇਹੀ ਕਹਿੰਦੇ ਚਲੋ ਧਰਨਾ ਲਗਾਉਣਾ ਹਰੇਕ ਦਾ ਚਲੋ ਹੱਕ ਵਾ, ਤੁਸੀਂ ਆਪਣਾ ਹੱਕ ਲਾਉਣਾ, ਤੁਸੀਂ ਆਪਣਾ ਸਾਈਡ ਤੇ ਬੈਠ ਜਾਓ, ਤੁਸੀਂ ਬਾਕੀ ਨੂੰ ਨਾ ਬੇਰੁਜ਼ਗਾਰ ਕਰੋ। ਜੇ ਹੁਣ ਬਾਕੀ ਬੰਦੇ ਬੇਰੁਜ਼ਗਾਰ ਹੋਣਗੇ ਤਾਂ ਅਗਲੇ ਦਾ ਘਰ ਦਾ ਖਰਚਾ ਕਿੱਥੋਂ ਚੱਲੂਗਾ? ਕਿਉਂਕਿ ਸਾਰੇ ਕੋਈ ਹਰੇਕ ਕੋਈ ਲੈਂਡਲੋਰਡ ਨਹੀਂ ਹੁੰਦਾ ਆਪਣੇ ਕਹਿ ਦਈਏ, ਜੇ ਹੁਣ ਜੇ ਕੋਈ ਲੈਂਡਲੋਰਡ ਹੋਣ ਤੇ ਆਪਣੇ ਇੱਥੇ ਟੋਲ ਤੇ ਅਗਲੇ ਨੌਕਰੀ ਕਰਨ ਦੀ ਤਾਂ ਲੋੜ ਹੀ ਨਹੀਂ ਹੈਗੀ।
ਲੇਕਿਨ ਕੱਲ ਨੂੰ ਤੀਹ ਤਰੀਕ ਹੈ, ਕੱਲ ਨੂੰ ਵੱਡਾ ਇਕੱਠ ਹੋ ਰਿਹਾ ਵਾ। ਉਹਨਾਂ ਨੇ ਸਾਫ਼ ਇੰਟਰਵਿਊ 'ਚ ਕਿਹਾ ਵਾ ਕਿ ਤਾਲੇ ਲਗਾ ਦਿੱਤੇ ਜਾਣਗੇ, ਅਗਰ ਦੋ ਦਿਨ ਦੇ ਵਿੱਚ ਤਾਲੇ ਕਿਸੇ ਪ੍ਰਸ਼ਾਸਨ ਨੇ ਖੋਲ੍ਹੇ ਜਾਂ Toll Plaza ਵਾਲੇ ਖੋਲ੍ਹੇ ਤਾਂ ਵੱਡੇ ਤੌਰ ਤੇ ਪ੍ਰਦਰਸ਼ਨ ਕੀਤਾ ਜਾਊਗਾ। ਅਗਰ ਮੈਨੇਜਰ ਦੇ ਕਮਰੇ ਵਿੱਚ ਤਾਲਾ ਲੱਗ ਗਿਆ, ਤੁਹਾਡੇ ਆ ਇਸ ਚੀਜ਼ ਨੂੰ ਤਾਲਾ ਲੱਗ ਗਿਆ, ਫਿਰ ਤੁਸੀਂ ਸੈਲਰੀਆਂ ਕਿੱਥੋਂ ਲੈ ਲਓਗੇ?
ਭਾਜੀ ਪਤਾ ਹੁਣ ਇੱਥੇ ਆਪਣੇ ਸਰਕਾਰੀ ਨੌਕਰੀ ਤਾਂ ਕੋਈ ਹੈ ਨਹੀਂ ਗੀ ਇਹ।
ਹਾਂਜੀ।
ਹਰੇਕ ਚੀਜ਼ ਤਾਂ ਸਰਕਾਰ ਨੇ ਮਤਲਬ ਪ੍ਰਾਈਵੇਟੇਸ਼ਨ ਕੀਤੀ ਆ।
ਹੁਣ ਜੇ ਇੱਥੇ ਦਫ਼ਤਰ ਤੇ ਜਿੰਦੇ ਲੱਗ ਗਏ ਤਾਂ ਮੁੜ ਕੇ ਜਿਹੜੀ ਤਨਖਾਹ ਆਉਣੀ ਉਹ ਵੀ ਬੰਦ ਹੋ ਜਾਣੀ ਆ। ਤੇ ਮਤਲਬ ਕਹਿ ਦਈਏ ਹੁਣ ਜੇ ਤਨਖਾਹ ਹੀ ਬੰਦ ਹੋ ਗਈ ਤਾਂ ਫਿਰ ਸਾਡਾ ਇੱਥੇ ਮਤਲਬ ਕੀ ਰਹਿ ਗਿਆ? ਫਿਰ ਹਰੇਕ ਕੋਈ ਆਉਂਦਾ।
ਸੋਚਿਆ ਕੀ ਫਿਰ ਅੱਗੇ?
ਹਾਂਜੀ, ਅੱਗੇ ਕੀ ਹੋਣਾ ਫਿਰ?
ਅੱਗੇ ਕੀ ਸੋਚਿਆ?
ਬੇਰੁਜ਼ਗਾਰੀ ਆ, ਹੋਰ ਤਾਂ ਕੀ ਆ। ਜਿੱਥੇ ਬਾਕੀ ਧੱਕੇ ਖਾਂਦੇ, ਅਸੀਂ ਵੀ ਸੜਕਾਂ ਧੱਕੇ ਖਾ ਲਾਂਗੇ।
ਤੇ ਪਰਿਵਾਰ?
ਪਰਿਵਾਰ ਵੀ ਧੱਕੇ ਖਾਊਗਾ। ਜਿੱਦਾਂ ਹੁਣ ਕਹਿ ਦਈਏ ਹੁਣ ਜੇ ਧਰਨਾ ਲਾਉਣਾ, ਤੁਸੀਂ ਆਪਣਾ ਸਾਈਡ ਦੇ ਉੱਪਰ ਲਾ ਕੇ ਸ਼ਾਂਤਮਈ ਧਰਨਾ ਜੋ ਮਰਜ਼ੀ ਕਰਨਾ ਤੁਸੀਂ ਕਰੋ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਕਿਸੇ ਦੇ ਤੁਸੀਂ ਢਿੱਡ ਦੇ ਉੱਪਰ ਆਣ ਕੇ ਲੱਤ ਮਾਰੋ।
ਬਾਈ, ਕਿੰਨੇ ਸਾਲ ਤੋਂ ਨੌਕਰੀ ਕਰ ਰਹੇ ਆ?
ਭਾਜੀ ਮੈਂ ਤਾਂ ਦੋ ਸਾਲ ਤੋਂ ਕਰ ਰਿਹਾ ਜੀ।
ਦੋ ਸਾਲ ਤੋਂ ਕਰ ਰਹੇ ਹੋ। ਦੋ ਸਾਲ ਦੇ ਵਿੱਚ ਕੀ ਦੇਖਿਆ?
ਭਾਜੀ ਧਰਨੇ ਬਹੁਤ ਲੱਗੇ ਇੱਥੇ, ਦੇਖਿਆ ਸਭ ਕੁਝ, ਧਰਨੇ ਬਹੁਤ ਲੱਗੇ ਇੱਥੇ ਭਾਜੀ, ਚੱਲਦਾ ਰਿਹਾ, ਸਾਰੇ ਪ੍ਰਦਰਸ਼ਨ ਚੱਲਦੇ ਰਹੇ, ਪਰ ਜਿੱਦਾਂ ਆਹ ਕਹਿ ਰਹੇ ਆ ਜੀ ਕੱਲ੍ਹ ਨੂੰ ਬੰਦ ਕਰਨਾ ਆ, ਉਹ ਭਾਜੀ ਅੱਜ ਤੱਕ ਨਹੀਂ ਕਰੀ ਦੇਖਿਆ ਵੀਰੇ। ਇਹਨਾਂ ਦੇ ਵਾਸਤੇ ਬਹੁਤ ਗਲਤ ਗੱਲ ਹੈ ਇਹਨਾਂ ਵਾਸਤੇ। ਇਹਨਾਂ ਨੂੰ ਚਾਹੀਦਾ ਵੀ ਆਪਣਾ ਉਧਰ ਧਰਨਾ ਲੱਗਾ ਤੇ ਉੱਥੇ ਆਪਣੀ ਆਪਣਾ ਪ੍ਰਦਰਸ਼ਨ ਕਰਨ। ਇੱਥੇ ਜੇ ਆਪਣੇ ਇਸੇ ਸਾਡੇ ਆਫਿਸ ਨੂੰ ਜਿੰਦਾ ਲਾਤਾ ਤਾਂ ਜਿੰਨਾ ਇੱਥੇ ਸਾਰਾ ਸਟਾਫ ਹੈ ਭਾਜੀ, ਇਹਨਾਂ ਦੀਆਂ ਸੈਲਰੀਆਂ ਹੋਲਡ ਹੋਣੀਆਂ, ਕੰਪਨੀ ਨੇ ਮਨਾ ਕਰ ਦੇਣਾ।
ਫੈਕਟਰੀ 'ਚ ਕੰਮ ਕਰ ਲਓਗੇ?
ਹਾਂਜੀ, ਫੈਕਟਰੀ 'ਚ ਵੀਰੇ ਔਖਾ ਭਾਜੀ, ਫੈਕਟਰੀ 'ਚ ਕੰਮ ਕਿੱਦਾਂ ਕਰਾਂਗੇ ਭਾਜੀ? ਇਹ ਤਾਂ ਇੱਕ ਕਿਸਾਨ ਯੂਨੀਅਨ ਦੇ ਜਵਾਬ ਦੇਣਗੀਆਂ ਨਾ ਵੀ ਅਸੀਂ ਕਿਉਂ ਫੈਕਟਰੀ 'ਚ ਕੰਮ ਕਰੀਏ। ਸਾਨੂੰ ਕੰਮ ਕਿਸੇ ਨੂੰ ਕੰਮ ਤੋਂ ਹਟਾਉਣ ਦਾ ਭਾਜੀ ਕੋਈ ਵੀ ਬੰਦਾ ਨਹੀਂ ਹਟਾ ਸਕਦਾ, ਕਿਸੇ ਦਾ ਹੱਕ ਹੀ ਨਹੀਂ ਬਣਦਾ ਕਿਸੇ ਨੂੰ ਕੰਮ ਤੋਂ ਹਟਾਉਣ ਦਾ। ਤੁਸੀਂ ਆਪਣਾ ਪ੍ਰਦਰਸ਼ਨ ਕਰ ਰਹੇ ਕਰੋ, ਸਾਨੂੰ ਉਹ 'ਚ ਕੋਈ ਇਤਰਾਜ਼ ਨਹੀਂ। ਅਸੀਂ ਪੰਦਰਾਂ ਦਿਨ ਦੇ ਦੇਖ ਹੀ ਰਹੇ ਹਾਂ, ਅਸੀਂ ਕੁਝ ਨਹੀਂ ਕਿਹਾ, ਨਾ ਸਾਨੂੰ ਕੋਈ ਇਤਰਾਜ਼, ਅਸੀਂ ਤਾਂ ਜਾ ਵੀ ਰਹੇ ਉਹਨਾਂ ਕੋਲ। ਪਰ ਸਾਨੂੰ ਆਹ ਚੀਜ਼ ਜਿਹੜੀ ਗੱਲ ਕਰ ਰਹੇ ਨੇ ਇਹ ਨਜਾਇਜ਼ ਆ ਭਾਜੀ, ਜਿਹੜੀ ਵੀ ਇੱਥੇ ਆ ਕੇ ਲੋਕ ਲਾਉਣਾ, ਕੁੜੀਆਂ ਵਿਚਾਰੀਆਂ ਕਿੱਥੇ ਬੈਠਣਗੀਆਂ? ਅਸੀਂ ਰਹਿ ਤਾਂ ਸਾਰੇ ਗਰਮੀ ਵਿੱਚ ਹੀ ਰਹੇ ਆ, ਧੁੱਪੇ ਖੜ ਰਹੇ ਆ ਸਭ, ਪਰ ਫਿਰ ਬਾਕੀ ਜੇ ਇੱਥੇ ਵੀ ਲੋਕ ਲਾਤਾ ਤਾਂ ਫੇਰ ਕਿੱਧਰ ਨੂੰ ਜਾਣਗੇ ਸਾਰੇ ਜੀ?
ਬਾਈ ਸੋਚਿਆ ਤਾਲਾ ਲਗਾਉਣ ਤੋਂ ਬਾਅਦ ਕਿੱਥੇ ਜਾਣਾ?
ਸਰ ਫਿਰ ਤਾਂ ਬੇਰੁਜ਼ਗਾਰ ਹੋ ਜਾਵਾਂਗੇ ਅਸੀਂ, ਹੂੰ ਫਿਰ ਤਾਂ ਘਰ ਆਪਣੇ ਦੇਖਣਾ ਪੈਣਾ ਮਾੜਾ ਮੋਟਾ ਕੰਮ ਜੋ।
ਘਰ ਦੇ ਜਦੋਂ ਸਵੇਰੇ ਕੰਮ ਤੇ ਆਉਂਦਾ ਕੀ ਸੋਚ ਕੇ ਆਉਂਦਾ ਮੈਂ?
ਘਰ ਤੇ ਜੀ ਸਾਰੇ ਆਪਣੇ ਘਰਾਂ ਤੋਂ ਆਪਣੇ ਕਮਾਉਣ ਲਈ ਆਉਂਦੇ, ਆਪਣੇ ਟੱਬਰ ਲਈ ਆਉਂਦੇ ਆ ਸਾਰੇ ਜਣੇ, ਪਰ ਇਹਨਾਂ ਨੇ ਬੇਰੁਜ਼ਗਾਰ ਹੁਣ ਸਾਰੇ ਕਈ ਆ, ਕਈ ਵਿਆਹੇ ਹੋ ਆ, ਉਹਨਾਂ ਦੇ ਟੱਬਰ ਕਿੱਥੋਂ ਪਾਲਣਗੇ ਉਹ?
ਇਹ ਤਾਂ ਕਹਿੰਦੇ ਨੇ ਕਿ ਪੰਜਾਬ ਨੂੰ ਰੰਗਲਾ ਬਣਾਉਣਾ, ਪੰਜਾਬ ਨੂੰ ਦੰਦਲਾ ਨਹੀਂ ਬਣਾ ਰਹੇ ਯਾਰ।
ਆਹ ਤੁਹਾਡੇ ਸਾਹਮਣੇ ਆ ਜੀ, ਪੰਜਾਬ ਨੂੰ ਰੰਗਲਾ ਬਣਾਉਣ ਲੱਗੇ। ਕਿਸੇ ਦੇ ਮਾਪੇ ਮਰ ਜਾਂਦੇ, ਕੋਈ ਜਾਂਦੇ ਆ, ਉਹਨਾਂ ਨੂੰ ਟਾਈਮ ਸਰ ਪਹੁੰਚ ਨਹੀਂ ਪਾਉਂਦੇ ਉਹ। ਕੀ ਇਹ ਕਿਸਾਨ ਆ? ਕਿਸਾਨ ਆ। ਇੱਕ ਪਾਸੇ ਜੇ ਦੇਖਿਆ ਜਾਵੇ ਤੇ ਰੇਟ ਵਧਾਉਣ ਨੂੰ ਫਸਲਾਂ ਦੇ ਸ਼ੰਭੂ ਬਾਰਡਰ ਦੇ ਧਰਨਾ ਲਾ ਕੇ ਬੈਠੇ ਆ, ਤੇ ਇੱਧਰਲੇ ਪਾਸੇ ਰੇਟ ਘਟਾਉਣ ਨੂੰ ਬੈਠੇ ਆ।
ਦੂਜੇ ਪਾਸੇ
ਰੇਟ ਤਾਂ ਘਟਾਉਣਾ ਘਟਾਉਣਾ, ਬਾਕੀ ਬੇਰੁਜ਼ਗਾਰ ਕਿੰਨੇ ਹੋ ਜਾਣੇ ਆ?
ਬਿਲਕੁਲ, ਇੱਕ ਵੱਡਾ ਸਵਾਲ ਆ ਭਾਈ। ਵੀਰੇ ਤੁਹਾਡੇ ਅੰਡਰ ਹੀ ਆਉਂਦੇ ਨੇ ਇਹ ਵਿਚਾਰੇ, ਜੋ ਤੁਹਾਡੇ ਕੋਲ ਦੁਹਾਈ ਲੈ ਕੇ ਆਏ ਕੀ ਕਹਿ ਰਹੇ ਸੀਗੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਦੇਖੋ, ਤੁਸੀਂ ਆਪਣਾ ਪ੍ਰੋਟੈਸਟ ਕਰ ਰਹੇ, ਸੋਲਾਂ ਤਰੀਕ ਦਾ Toll Plaza ਬੰਦ ਕੀਤਾ ਹੋਇਆ, ਤੁਸੀਂ ਉੱਥੇ ਬੈਠੇ ਰਹੋ ਆਰਾਮ ਨਾਲ। ਤੁਸੀਂ ਆ ਸਾਡਾ ਜਿਹੜਾ ਮੇਨ ਗੇਟ ਆ ਇਸ ਨੂੰ ਲੋਕ ਨਾ ਲਾਓ। ਜੇ ਇਸ ਨੂੰ ਲੋਕ ਲੱਗ ਗਿਆ ਸਾਡੇ ਕਿਸੇ ਵੀ ਵਰਕਰ ਦੀ ਸੈਲਰੀ ਨਹੀਂ ਆਉਣੀ। ਇਹ ਮੈਂ ਕੰਪਨੀ ਨੇ ਵੀ ਕਹਿ ਦਿੱਤਾ ਜੇ ਇੱਥੋਂ ਲੋਕ ਲੱਗ ਗਿਆ ਤੁਹਾਡੀ ਅਟੈਂਡੈਂਸ ਨਹੀਂ ਲੱਗੂਗੀ, ਸਾਡਾ ਫਿੰਗਰ ਇਨ ਆਊਟ ਹੁੰਦਾ ਉਹ ਫਿੰਗਰ ਨਹੀਂ ਲੱਗੂਗਾ।
ਸਾਫ ਜਿਹੜਾ
ਸਾਡੇ ਕਿਸਾਨ ਭਰਾ ਨੇ ਸਾਡੇ ਕੋਲੋਂ ਲੰਘਦੇ ਨੇ, ਡੇਲੀ ਲੰਘਦੇ ਨੇ ਜੀ, ਅਸੀਂ ਬਿਨਾਂ ਝਿਜਕ ਇਹਨਾਂ ਨੂੰ ਲੰਘਦੇ ਕਿਉਂਕਿ ਸਾਡੇ ਭੈਣ ਭਰਾ ਨੇ, ਉਹਨਾਂ ਨੇ ਕੁਰਬਾਨੀਆਂ ਕੀਤੀਆਂ ਸਾਡੇ ਲਈ ਕੀਤੀਆਂ। ਪਰ ਆਹ ਚੀਜ਼ ਹੁਣ ਗਲਤ ਕਰ ਰਹੇ ਨਾ। ਕੱਲ੍ਹ ਨੂੰ ਇਹ ਆਪਣਾ ਕਾਰਡ ਲੈ ਕੇ ਆਉਂਦੇ ਨੇ ਟੋਲ ਤੇ ਅਸੀਂ ਫ੍ਰੀ ਲੰਘਣਾ, ਕੱਲ੍ਹ ਨੂੰ ਪੈਟਰੋਲ ਪੰਪ ਤੇ ਵੀ ਜਾ ਕੇ ਬੈ ਕਹਿਣਗੇ ਵੀ ਸਾਨੂੰ ਤਾਂ ਤੇਲ ਫ੍ਰੀ ਦਿਓ, ਅਸੀਂ ਕਿਸਾਨ ਹਾਂ। ਪਰ ਇਹ ਚੀਜ਼ਾਂ ਗਲਤ ਨੇ। ਜਿਹੜੀ ਚੀਜ਼ ਲਈ ਤੁਸੀਂ ਮੰਗ ਲਈ ਬੈਠੇ ਉਹ ਮੰਗ ਨੂੰ ਪੂਰੀ ਕਰਾਓ। ਤੁਸੀਂ ਰੇਟ ਘਟਾਉਣੇ ਉੱਥੇ ਬੈਠੇ ਰਹੋ, ਡੇਢ ਮਹੀਨਾ ਬੈਠੋ, ਪਰ ਤੁਸੀਂ ਇਹ ਥੋੜੀ ਵੀ ਲੋਕ ਲਗਾ ਦੋਗੇ।
ਦਬਦਬਾ ਕਾਇਮ ਕਰ ਰਹੇ ਨੇ,
ਤੁਸੀਂ ਇੰਨੇ ਵਰਕਰ ਆ, ਸਾਡੇ ਹਜੇ ਸਿਰਫ ਆ ਵਰਕਰ ਥੋੜੇ ਜਿਹੇ ਆ ਜੀ ਜਿਹੜੇ ਇਸ ਟਾਈਮ ਸਵੇਰ ਦੀ ਡਿਊਟੀ 'ਚ ਆ, ਇਸ ਤੋਂ ਬਾਅਦ ਸ਼ਾਮ ਵਾਲੀ ਰਾਤ ਵਾਲੀ ਡਿਊਟੀ ਦੇ ਵਿੱਚ ਸਾਡੇ ਕੋਲ ਸੌ ਡੇਢ ਸੌ ਬੰਦਾ ਜਿਹੜਾ ਲੋਕਲ ਸਟਾਫ ਕੰਮ ਕਰ ਰਿਹਾ। ਠੀਕ ਹੈ ਜੀ।
ਬਿਲਕੁਲ ਲੋਕਲ ਸਟਾਫ ਕੰਮ ਕਰਦਾ। ਇਹ ਮੇਰੇ ਪਿੱਛੇ ਕੋਈ ਪ੍ਰਵਾਸੀ ਨਹੀਂ ਖੜੇ ਹੋਏ, ਇਹ ਕੋਈ ਬਾਹਰੋਂ ਯੂਪੀ, ਬਿਹਾਰ, ਝਾਰਖੰਡ ਤੋਂ ਨਹੀਂ ਆਏ ਹੋਏ, ਇਹ ਪੰਜਾਬ ਦੇ ਨੇ, ਪੰਜਾਬ ਦੀ ਕੁੜੀਆਂ ਨੇ, ਪੰਜਾਬ ਦੇ ਮੁੰਡੇ ਨੇ, ਇਹ ਲੋਕਲ ਹੀ ਨੇ। ਇਹਨਾਂ ਦਾ ਕਸੂਰ ਕੀ ਹੈ? ਇੱਕ ਆਹ ਪੁੱਛਣਾ ਚਾਹੁੰਦੇ ਨੇ ਕਿ ਸਾਡਾ ਕਸੂਰ ਕੀ ਹੈ ਕਿ ਸਾਨੂੰ ਬੇਰੋਜ਼ਗਾਰ ਕਰਕੇ ਕੁਝ ਮਿਲ ਜੇਗਾ ਕਿ ਅਗਰ ਇਸ ਚੀਜ਼ ਨੂੰ ਤਾਲਾ ਲਗਾ ਦਿੱਤਾ ਗਿਆ ਤੇ ਸਾਡੀ ਅਟੈਂਡੈਂਸ ਕਿੱਦਾਂ ਲੱਗੇਗੀ? ਬਾਇਓਮੈਟ੍ਰਿਕ ਦੇ ਨਾਲ ਅਟੈਂਡੈਂਸ ਲੱਗਦੀ ਹੈ, ਫਿੰਗਰਪ੍ਰਿੰਟ ਲੱਗਦਾ ਹੈ, ਬਾਇਓਮੈਟ੍ਰਿਕ ਦੇ ਹਿਸਾਬ ਨਾਲ ਅਟੈਂਡੈਂਸ ਲੱਗੇਗੀ, ਲੇਕਿਨ ਅਗਰ ਅਟੈਂਡੈਂਸ ਨਾ ਲੱਗੀ ਤਾਂ ਸੈਲਰੀ ਕਿੱਥੋਂ ਆਏਗੀ? ਕਈ ਕੱਲੀਆਂ ਨੇ, ਕਈ ਆਪਣੇ ਪਰਿਵਾਰ ਨੂੰ ਪਾਲ ਰਹੀਆਂ ਨੇ, ਕਈ ਆਪਣੇ ਬੱਚੇ ਦੀ ਸਕੂਲ ਦੀ ਫੀਸਾਂ ਦੇਣ ਦਾ ਇੰਤਜ਼ਾਰ ਕਰ ਰਹੀਆਂ ਕਿ ਹੁਣ ਛੁੱਟੀਆਂ ਖਤਮ ਹੋਣੀਆਂ, ਨਾਲੇ ਸਕੂਲ ਦੀ ਫੀਸਾਂ ਦੇਣ ਦਾ ਟਾਈਮ ਸ਼ੁਰੂ ਹੋ ਜਾਣਾ ਵਾ, ਲੇਕਿਨ ਇਹਨਾਂ ਸਕੂਲ ਦੀ ਫੀਸਾਂ ਤੇ ਇਹਨਾਂ ਦਾ ਖਰਚਾ ਕੌਣ ਚੱਕੇਗਾ? ਧਰਨਾ ਲਗਾਓ, ਇਹਨਾਂ ਨੇ ਆ ਨਹੀਂ ਕਿਹਾ ਕਿ ਧਰਨਾ ਨਾ ਲਗਾਓ। ਤੁਹਾਡੀ ਮੰਗ ਜਿਹੜੀ ਹੈ ਸੈਂਟਰ ਦੇ ਨਾਲ ਲੜੋ, ਪੰਜਾਬ ਸਰਕਾਰ ਨਾਲ ਲੜੋ, ਲੇਕਿਨ ਸਾਡਾ ਕੀ ਕਸੂਰ ਹੈ? ਅਗਰ ਤੁਸੀਂ ਇਸ ਚੀਜ਼ ਨੂੰ ਤਾਲਾ ਲਗਾ ਦਿੱਤਾ ਗਿਆ ਤੇ ਅਸੀਂ ਤਾਂ ਬੇਰੋਜ਼ਗਾਰ ਹੋ ਜਾਂਗੇ ਤੇ ਰੋਡ ਤੇ ਆ ਜਾਂਗੇ ਤੇ ਸਾਡੇ ਪਰਿਵਾਰ ਦਾ ਖਰਚਾ ਕਿੱਥੋਂ ਚੱਲੇਗਾ? ਫੈਕਟਰੀ ਦੀ ਗੱਲ ਕੀਤੀ ਜਾਂਦੀ ਹੈ ਕਿ ਉਹਨਾਂ ਨੇ ਕਿਹਾ ਕਿ ਫੈਕਟਰੀ ਲਗਾ ਦਾਂਗੇ, ਲੇਕਿਨ ਫੈਕਟਰੀ ਤੇ ਹਰ ਕੋਈ ਬੰਦਾ ਨਹੀਂ ਲੱਗਦਾ। ਜਿਹਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਕੋਈ ਕੰਮ ਆਉਂਦਾ, ਉਹ ਹਰ ਜਗ੍ਹਾ ਤੇ ਲੱਗਦਾ ਵਾ। ਲੇਕਿਨ ਇਹ ਭੈਣਾਂ ਨੂੰ ਤੇ ਭਰਾਵਾਂ ਨੂੰ ਫੈਕਟਰੀ ਲਗਾਉਣ ਦੀ ਗੱਲ ਤਾਂ ਕੀਤੀ ਗਈ ਆ, ਲੇਕਿਨ ਇਹ Toll Plaza ਨੂੰ ਪੱਕੇ ਤੌਰ ਤੇ ਤਾਲਾ ਨਾ ਲਗਾਓ। ਦੋ ਦਿਨ ਵਾਸਤੇ ਤੁਸੀਂ ਕਿਹਾ ਜੇ ਲਗਾਉਣਾ ਵਾ, ਅਗਰ ਤਾਲਾ ਤੋੜਿਆ ਗਿਆ ਤੇ ਵੱਡਾ ਰੋਸ ਕੀਤਾ ਜਾਊਗਾ। ਲੇਕਿਨ ਇਹਨਾਂ ਬਾਰੇ ਵੀ ਸੋਚ ਲਓ, ਇਹ ਵੀ ਤੁਹਾਡੇ ਬੱਚੇ ਤੁਹਾਡੇ ਬੱਚਿਆਂ ਵਾਂਗ ਨੇ, ਤੁਹਾਡੇ ਬੱਚੇ ਹੀ ਹੈ। ਤੁਹਾਡੇ ਬੱਚੇ ਇਹਨਾਂ ਦੀ ਜਗ੍ਹਾ ਤੇ ਹੁੰਦੇ, ਤੁਸੀਂ ਇਹ ਸਟੈਪ ਚੱਕਦੇ ਨਹੀਂ? ਤੇ ਸੋਚੋ, ਸਮਝੋ, ਵਿਚਾਰੋ, ਫੇਰ ਹੀ ਅੱਗੇ ਕੋਈ ਕਦਮ ਚੱਕੋ। Ludhiana ਕੈਮਰਾਮੈਨ ਧਰਮੇ ਦੇ ਨਾਲ ਵਿਸ਼ਾਲ ਕਪੂਰ, Ludhiana Live.